ਜੀ ਜਿਵੇਂ ਤੁਸੀਂ ਸਾਨੂੰ ਦੇਖਿਆ ਸੀ ਡੀ ਮਾਰਟ 'ਚੋਂ ਸ਼ਾਪਿੰਗ ਕਰਕੇ ਹਨਾ ਆਏ ਆ। ਡੀ ਮਾਰਟ ਤੋਂ ਸ਼ਾਪਿੰਗ ਕਰਕੇ ਉਸ ਤੋਂ ਬਾਅਦ ਮੈਂ ਵਲੌਗ ਨਹੀਂ ਸ਼ੂਟ ਕੀਤਾ ਤੇ ਬਹੁਤ ਵੱਡਾ ਸਾਡਾ ਨੁਕਸਾਨ।
ਘਰੇ।
ਤੇ ਡੀ ਮਾਰਟ ਤੋਂ ਸ਼ਾਪਿੰਗ ਕਰਕੇ ਅਸੀਂ ਘਰੇ ਪਹੁੰਚ ਗਏ ਹਾਂ। ਉਸ ਤੋਂ ਬਾਅਦ ਕੁਲਿੰਦਰ ਨੇ ਥੋੜਾ ਬਹੁਤਾ ਵਲੌਗ ਸ਼ੂਟ ਕੀਤਾ, ਨਹੀਂ ਤਾਂ ਅਸੀਂ ਚੌਵੀ ਘੰਟੇ ਕੈਮਰੇ ਚੱਕੀ ਰੱਖਦੇ ਹਾਂ। ਅੱਜ ਗਗਨ ਨੇ ਵਲੌਗ ਵੀ ਨਹੀਂ ਬਣਾਇਆ ਸੀ ਡੀ ਮਾਰਟ ਤੋਂ ਬਾਅਦ, ਨਾ ਕੁਲਵਿੰਦਰ ਨੇ ਬਣਾਇਆ, ਕਿਉਂਕਿ ਅਮਨ ਨੇ ਬਣਾਇਆ ਸੀ। ਤੁਸੀਂ ਦੇਖਿਆ ਮੈਕਡੀ ਤੱਕ ਕਿ ਅਸੀਂ ਮੈਕਡੀ ਪਹੁੰਚੇ ਸੀ ਹਨਾ। ਤੇ ਮੈਕਡੀ ਪਹੁੰਚੇ ਤੇ ਗੱਲ ਐਵੇਂ ਹੋਈ ਕਿ ਜਦੋਂ ਅਸੀਂ ਮੈਕਡੀ ਪਹੁੰਚ ਗਏ ਤੇ ਮੈਕਡੀ ਪਹੁੰਚ ਕੇ ਨਾ ਤੇ ਉੱਥੇ ਜਾ ਕੇ ਅਸੀਂ ਚਲੋ ਜੋ ਵੀ ਖਾਧਾ ਪੀਤਾ, ਕੌਫੀ ਪੀਤੀ, ਤੇ ਮੈਂ ਪਰਸ ਪਾਇਆ ਸੀ ਆਪਣਾ ਮੋਢੇ ਤੇ। ਤੇ ਪਰਸ ਜਿੰਨੀਆਂ ਸਾਡੀਆਂ ਪੇਮੈਂਟਾਂ ਸੀ ਸਾਰੀਆਂ ਮੈਂ ਵੈਸਟਰਨ ਯੂਨੀਅਨ ਚੋਂ ਕਢਾ ਕੇ ਲਿਆ ਕੇ ਉਸੇ ਪਰਸ 'ਚ ਹੀ ਪਾ ਲਈਆਂ। ਜਾਂਦੇ ਜਾਂਦੇ ਮੈਂ ਪੇਮੈਂਟਾਂ ਕਢਵਾ ਲਈਆਂ। ਕੁਲਿੰਦਰ ਕਹਿੰਦਾ ਭਾਬੀ ਜਾਂਦੇ ਜਾਂਦੇ ਕਢਾ ਲਾਂਗੇ ਆਪਾਂ, ਆਉਣ ਲੱਗਿਆਂ ਲੇਟ ਹੋ ਜਾਣਾ। ਉਹ ਪੇਮੈਂਟਾਂ ਕਢਾ ਕੇ ਮੈਂ ਪਰਸ 'ਚ ਪਾ ਲਈਆਂ, ਪੰਜਾਹ ਕਿ ਸੱਠ ਹਜ਼ਾਰ ਰੁਪਈਆ ਸੀ ਮੇਰੇ ਪਰਸ 'ਚ। ਤੇ ਉਹ ਪਾ ਕੇ ਭਾਈ ਆਪਾਂ ਪੇਮੈਂਟਾਂ ਤੇ ਪਰਸ ਮੈਂ ਮੈਕਡੀ 'ਚ ਲੈ ਕੇ ਬਹਿ ਗਈ ਹਾਂ।
ਤੇ ਜਨਤਾ ਵਾਲੀ ਹੋ ਗਈ।
ਮੈਕਡੀ 'ਚ ਪਰਸ ਲੈ ਕੇ ਕੌਫੀ ਪੀ ਲਈ ਤੇ ਨਾਲ ਸੀਟ ਤੇ ਰੱਖਤਾ, ਠੀਕ ਹੈ। ਪੀ ਪੂ ਕੇ ਤੇ ਅਸੀਂ ਮੈਕਡੀ 'ਚੋਂ ਘਰੇ ਵੀ ਪਹੁੰਚ ਗਏ ਹਾਂ। ਅਸੀਂ ਅਰਾਊਂਡ ਸਾਢੇ ਅੱਠ ਵਜੇ ਘਰੇ ਪਹੁੰਚੇ ਹਾਂ, ਮਤਲਬ ਛੇ ਕੁ ਵਜੇ ਦੇ ਅਰਾਊਂਡ ਅਸੀਂ ਮੈਕਡੀ 'ਚ ਹੀ ਘਰੇ ਆ ਗਏ ਹਾਂ।
ਹੂੰ।
ਪਰਸ ਮੇਰਾ ਮੈਕਡੀ 'ਚ ਰਹਿ ਗਿਆ, ਠੀਕ ਹੈ ਜੀ। ਇਹ ਚੱਕਰ ਪਿਆ ਤੇ ਹੁਣ ਤੁਸੀਂ ਦੇਖਦੇ ਹੋਣੇ ਮੈਨੂੰ ਗੱਡੀ 'ਚ ਬੈਠੀ ਹਾਂ। ਤੇ ਘਰੇ ਆ ਗਏ ਹਾਂ, ਘਰੇ ਆ ਕੇ ਸਾਰਾ ਕੁਛ ਆਪਣਾ ਬਹਿ ਗਏ, ਪਾਣੀ ਪੂਣੀ ਪੀ ਲਿਆ। ਚਲੋ ਕਿ ਹੁਣ ਲਾਈਵ ਹੋਣਾ, ਬੁਟੀਕ 'ਚ ਚੱਲੀਏ। ਬੁਟੀਕ ਚੱਲੀਏ ਤੇ ਮੇਰੀ ਦਵਾਈ ਜਿਹੜੀ ਸੀ ਨਾ, ਹੋਮੋਪੈਥਿਕ ਦਵਾਈ ਮੈਂ ਖਾਂਦੀ, ਉਹ ਮੇਰੇ ਪਰਸ 'ਚ ਪਈ ਸੀ। ਤੇ ਮੈਂ ਦਮਨ ਨੂੰ ਕਿਹਾ ਜਾ ਗੱਡੀ 'ਚੋਂ ਮੇਰਾ ਪਰਸ ਕੱਢ ਕੇ ਲਿਆ। ਦਮਨ ਗੱਡੀ 'ਚੋਂ ਪਰਸ ਕੱਢਣ ਗਈ, ਦਮਨ ਲੱਭੀ ਗਈ, ਲੱਭੀ ਗਈ, ਕਹਿੰਦੀ ਮੰਮਾ ਪਰਸ ਹੈ ਨਹੀਂ ਗੱਡੀ 'ਚ। ਮੇਰਾ ਬਸ ਨਾ ਉੱਥੇ ਹੀ ਦਿਮਾਗ ਖੜ ਗਿਆ। ਮੈਂ ਕਿਹਾ ਪਰਸ ਤਾਂ ਗੱਡੀ 'ਚ ਮੈਂ ਵੀ ਨਹੀਂ ਵੇਖਿਆ ਜਦੋਂ ਦੀ ਮੈਂ ਬਰਨਾਲੇ ਤੋਂ ਚੱਲੀ ਹੋਈ ਆ ਮੈਕਡੀ 'ਚ ਵੀ ਪਰਸ, ਕਿ ਮੇਰਾ ਪਰਸ ਹੈ ਨਹੀਂ। ਸਾਰੀ ਅਸੀਂ ਸਾਰੀ ਫੈਮਿਲੀ ਨੇ ਗੱਡੀ ਲੱਭੀ, ਮਤਲਬ ਫੋਲਤੀ ਪੂਰੀ, ਨਹੀਂ ਪਰਸ ਮਿਲਿਆ। ਕਰ ਕਰਾ ਕੇ ਨਾ ਬਸ ਮੇਰੇ ਦਿਮਾਗ ਤੇ ਬਿਲਕੁਲ ਇੰਨੀ ਕੁ ਟੈਨਸ਼ਨ, ਇੰਨੀ ਕੁ ਟੈਨਸ਼ਨ, ਤੁਹਾਨੂੰ ਪਤਾ ਮੇਰਾ ਬੀਪੀ ਵੱਧ ਜਾਂਦਾ ਤੇ ਗਗਨ ਬਿਮਾਰ ਵਿਚਾਰੀ, ਗਗਨ ਵੀ ਮੇਰੇ ਨਾਲ ਆ ਗਈ। ਤੇ ਅਸੀਂ ਫਿਰ ਉੱਥੇ ਬੈਠੇ ਬੈਠਿਆਂ ਨੇ ਇਹ ਪਲਾਨ ਕੀਤਾ ਕਿ ਅਸੀਂ ਨਾ ਮੈਕਡੀ 'ਚ ਬੜੇ ਫੋਨ ਲਾਏ, ਕਿਸੇ ਨੇ ਨਹੀਂ ਫੋਨ ਚੱਕਿਆ।
ਬਥੇਰੇ। ਮੈਂ ਜਦੋਂ ਮੈਂ ਨੀਤ ਨੇ ਪਰਸ ਕਿਹਾ, ਮੈਂ ਨਾਲ ਦੀ ਨਾਲ ਗੂਗਲ ਸਰਚ ਮੈਕਡੀ ਨੰਬਰ ਲਾ ਲਾ ਵੀ ਕੋਈ ਨੰਬਰ ਲੱਗ ਜਾਏ ਇੱਕ ਵਾਰੀ, ਵੀ ਉਹਨਾਂ ਨੂੰ ਕਹੀਏ ਵੀ ਜੇ ਹੈਗਾ ਤੁਸੀਂ ਉੱਥੇ ਰੱਖ ਲਓ ਹਨਾ, ਜੇ ਉੱਥੇ ਰਹਿ ਗਿਆ ਤਾਂ।
ਹਾਂ ਪਰਸ ਹੂੰ ਤੇ
ਜਦੋਂ ਕੰਟੈਕਟ ਜਦੋਂ ਕੰਟੈਕਟ ਹੋਇਆ ਹੀ ਨਹੀਂ, ਫਿਰ ਜਾਣ ਦੀ ਸਲਾਹ
ਸਾਰੇ ਨੰਬਰ ਬੰਦ,
ਫੋਨ
ਹੋਈ ਵੀ
ਫੋਨ ਨਹੀਂ ਆਇਆ।
ਬੰਦ, ਸਾਰਾ ਸਾਰਾ ਕੁਝ ਬੰਦ, ਤੇ ਨਾ ਕਿਸੇ ਨੇ ਫੋਨ ਅਟੈਂਡ ਕੀਤਾ ਨਾ ਕੁਛ।
ਚੱਲਦੇ ਆਂ।
ਜਦੋਂ ਕੋਈ ਕਿਤੇ ਫੋਨ ਨਹੀਂ ਲੱਗਿਆ ਤੇ ਅਵਤਾਰ ਦੇ ਇੱਕ ਫਰੈਂਡ ਨੇ, ਚਲੋ ਉਹਨਾਂ ਦਾ ਅੱਜ ਮੈਂ ਨਾਂ ਵੀ ਲੈਣਾ ਚਾਹੂੰਗੀ ਵੀਡੀਓ 'ਚ, ਰਮਨ ਵੀਰ ਜੀ, ਤੇ ਉਹ ਬਰਨਾਲੇ ਦੇ ਨੇ। ਤੇ ਅਵਤਾਰ ਨੇ ਫਟਾਫਟ ਨਾ ਉਹਨਾਂ ਨੂੰ ਫੋਨ ਲਾਇਆ ਤੇ ਉਹਨੂੰ ਕਹਿੰਦੇ ਨੇ ਰਮਨ ਨੂੰ ਕਿ ਰਮਨ ਤੂੰ ਐਂ ਕਰ, ਜਿਹੜਾ ਤੇਰੇ ਨੇੜੇ ਬਰਨਾਲੇ ਮੈਕਡੀ ਹੈ ਨਾ, ਤੂੰ ਹੰਡਿਆਏ, ਹੰਡਿਆਏ ਸੀ ਉੱਥੇ ਜਿਹੜਾ ਆਊਟਲੈਟ, ਉੱਥੇ ਅਸੀਂ ਗਏ ਸੀ ਹਨਾ। ਤੇ ਕਹਿੰਦੇ ਕਿ ਤੂੰ ਉੱਥੇ ਹੰਡਿਆਏ ਪਹੁੰਚ ਮੈਕਡੀ 'ਚ, ਤੇ ਉੱਥੇ ਐਵੇਂ ਐਵੇਂ ਸਾਡਾ ਨਾ ਪਰਸ ਗੁੰਮ ਹੋ ਗਿਆ, ਤੇ ਤੂੰ ਜਾ ਕੇ ਪਹੁੰਚ ਤੇ ਅਸੀਂ ਆ ਰਹੇ ਹਾਂ। ਤੇ ਅਸੀਂ ਘਰੋਂ ਗੱਡੀ ਚੱਕੀ ਤੇ ਅਸੀਂ ਆ ਤਿੰਨ ਚਾਰ ਜਾਣੇ, ਫਤਿਹ ਵੀ ਤੁਸੀਂ ਦੇਖ ਰਹੇ ਐਂ ਬਹਿ ਗਿਆ ਹਨਾ। ਫਟਾਫਟ ਅਸੀਂ ਕਿਹਾ ਕਿ ਚੱਲ ਬਾਈ ਚਾਂਸ ਉੱਥੇ ਤਾਂ ਕੈਮਰੇ ਵਗੈਰਾ ਸਾਰਾ ਕੁਝ ਹੈਗਾ ਹੀ ਏ, ਕਿ ਅਸੀਂ ਉੱਥੇ ਜਾਂਦੇ ਹਾਂ।
ਤੇ ਉੱਥੇ ਜਾ ਕੇ ਦੇਖਦੇ ਹਾਂ ਕਿ ਹੁਣ ਫੋਨ ਤਾਂ ਕੋਈ ਅਟੈਂਡ ਨਹੀਂ ਕਰਦਾ ਪਿਆ। ਵੈਸੇ ਤਾਂ ਫਿਰ ਕੁਲਵਿੰਦਰ ਸਾਨੂੰ ਕਹਿੰਦਾ ਕਿ ਗਿਆਰਾਂ ਵਜੇ ਤੱਕ ਮੈਕਡੀ ਖੁੱਲ੍ਹਾ ਰਹਿੰਦਾ, ਤੁਸੀਂ ਐਂ ਕਰੋ, ਤੁਸੀਂ ਗੱਡੀ ਚੱਕੋ ਤੇ ਤੁਸੀਂ ਜਾਓ। ਅਸੀਂ ਚਾਰੇ ਜਾਣੇ, ਮੈਂ, ਪ੍ਰਨੀਤ, ਗਗਨ, ਫਤਿਹ, ਸਾਰੇ ਅਸੀਂ ਆ ਗਏ।
ਉਹ ਤਾਂ ਲੈ ਕੇ ਆਇਆ ਵੀ ਇਹ ਲੱਭਣ ਚ ਐਕਸਪਰਟ ਹੈ।
ਹਾਂ, ਕਿ ਫਤਿਹ ਪਰਸ ਲੱਭੇਗਾ ਜਾ ਕੇ, ਹਨਾ। ਜੋ ਘਰੇ ਸਾਡੇ ਹਾਲਾਤ ਸੀ ਨਾ, ਕਿਸੇ ਨੇ ਵਲੌਗ ਨਹੀਂ ਬਣਾਇਆ ਜਿਹੜੇ ਘਰੇ ਹਾਲਾਤ ਸੀ, ਕਿਉਂਕਿ ਟੈਨਸ਼ਨ ਇਹ ਹੋ ਗਈ ਦੇਖੋ ਹਨਾ, ਜਿਹੜੀ ਆਪਣੀ ਹੱਕ ਦੀ ਕਮਾਈ ਹੁੰਦੀ ਏ, ਉਹ ਚੀਜ਼ ਦਾ ਦੁੱਖ ਬੜਾ ਲੱਗਦਾ ਹਨਾ।
ਦੇਖਿਆ ਮੈਂ ਉਦੋਂ ਚਾਬੀ ਲੈ ਦਿੱਤੀ ਸੀ।
ਤੇ ਮੈਨੂੰ ਟੈਨਸ਼ਨ ਇਹ ਹੋ ਗਈ ਕਿ ਮੇਰਾ ਪੇਮੈਂਟਾਂ ਆਈਆਂ ਹੋਈਆਂ ਨੇ ਚਾਲੀ ਪੰਜਾਹ ਹਜ਼ਾਰ।
ਦੀਦੀ ਦੀ ਹਾਲਤ ਖਰਾਬ ਸੀ। ਮੈਂ ਵੀ ਦੀਦੀ ਨੂੰ ਨਾ ਐ ਜਿੱਦਾਂ ਕਈ ਵਾਰੀ ਹੋ ਜਾਂਦਾ ਜ਼ਿਆਦਾ ਟੈਨਸ਼ਨ ਤੇ ਮੇਰੀ ਹਾਲਤ ਤੁਸੀਂ ਵੇਖ ਸਕਦੇ ਹੋ।
ਹਾਂ
ਮੈਂ ਮਸਾਂ ਬੈਠੀ, ਮੇਰਾ ਰੱਬ ਜਾਣਦਾ ਮੈਂ ਗੱਡੀ 'ਚ ਕਿੱਦਾਂ ਬੈਠੀ। ਮੈਂ ਨਾਲ ਹੀ ਬਹਿ ਗਈ ਕਿਤੇ ਦੀਦੀ ਨੂੰ ਰਾਹ 'ਚ ਕੁਝ ਹੋਣਾ ਜਾਏ ਵੀ ਪੈਸੇ ਗੁੰਮ ਹੋ ਗਏ ਹਨਾ, ਵੀ ਜੇ ਬਾਈ ਚਾਂਸ ਪਰਸ ਨਾ ਮਿਲਿਆ।
ਹਾਂ, ਨਾ ਮਿਲਿਆ। ਤੇ ਇਹ ਵਿਚਾਰੀ ਮੇਰੇ ਨਾਲ ਆ ਗਈ। ਮੈਂ ਇਹਨੂੰ ਕਹੀ ਵੀ ਗਈ ਆ, ਮੈਂ ਆਪ ਪੂਰੀ ਟੈਨਸ਼ਨ ਸੀ, ਮੇਰਾ ਬੀਪੀ ਇੱਕਦਮ ਵੱਧ ਗਿਆ, ਅਪ ਹੋ ਗਿਆ ਪੂਰਾ। ਤੇ ਮੈਂ ਕਹੀ ਗਈ ਗਗਨ, ਮੈਂ ਕਿਹਾ ਕਿ ਤੇ ਗਗਨ ਵਿਚਾਰੀ ਨੂੰ ਮੈਂ ਕਿਹਾ ਨਾ ਜਾ ਗਗਨ, ਦੇਖੀ ਜਾਊਗੀ। ਇਹ ਕਹਿੰਦੀ ਦੀਦੀ ਤੇਰਾ ਬੀਪੀ ਵੱਧਦਾ, ਤੇਰਾ ਪਰਸ ਨਾ ਮਿਲਿਆ ਤਾਂ ਤੂੰ ਉੱਥੇ ਹੀ ਪਾਗਲ ਹੋ ਜਾਣਾ।
ਮੈਨੂੰ ਇਹ ਭਾਜੀ ਨਾਲ ਇਕੱਲੇ ਵੀ ਅਮਨ ਵੀ ਵਿਚਾਰੀ ਵੀ ਜੇ ਉਹ ਵੀ ਹੁਣ ਕਹੂਗੀ ਵੀ ਉਹਨੇ ਮੈਨੂੰ ਲੱਗਦਾ ਬੁਟੀਕ ਦਾ ਕੰਮ ਕਰਨਾ ਹੋਣਾ ਏ।
ਤੇ ਹਾਂ, ਤੇ ਕਰਦੇ ਕਰਾਉਂਦੇ ਉਹ ਹੁਣ ਜਿਹੜਾ ਅਵਤਾਰ ਦਾ ਫਰੈਂਡ ਨੇ, ਅਵਤਾਰ ਦੇ ਫਰੈਂਡ ਨੇ ਰਮਨ, ਉਹ ਉੱਥੇ ਪਹੁੰਚ ਰਹੇ ਨੇ ਹੰਡਿਆਏ ਆਊਟਲੈਟ, ਤੇ ਇਧਰੋਂ ਅਸੀਂ ਵੀ ਚੱਲ ਪਏ ਹਾਂ। ਤੇ ਤੁਸੀਂ ਵੀ ਸਾਰੇ ਜਾਣੇ ਬਸ ਅਰਦਾਸ ਕਰੋ ਕਿ ਪਰਸ ਮੇਰਾ ਮਿਲ ਜੇ, ਤੇ ਅੱਗੇ ਜਾ ਕੇ ਤੁਹਾਨੂੰ ਅਸੀਂ ਦੱਸਾਂਗੇ ਕਿ ਸਾਡਾ ਪਰਸ ਮਿਲਦਾ ਕਿ ਨਹੀਂ ਮਿਲਦਾ। ਮੇਰੇ ਦਿਮਾਗ ਤੇ ਇਸ ਟਾਈਮ ਬੜੀ ਟੈਨਸ਼ਨ ਹੈ।
ਨਾ ਸੋਨੂੰ ਦੇ ਦਿਮਾਗ ਤੇ ਬਹੁਤ ਜ਼ਿਆਦਾ ਟੈਨਸ਼ਨ ਹੈ ਇਹ, ਮੈਨੂੰ ਤਾਂ ਐਂ ਲੱਗਦਾ ਫੇਰ ਨਾ ਕਦੇ ਬੀਪੀ ਦੀ ਸ਼ਿਕਾਰ ਹੋ ਜੇ ਇਹ।
ਬੀਪੀ ਦੀ ਤਾਂ ਮੈਂ ਸ਼ਿਕਾਰ ਪਹਿਲਾਂ ਹੀ ਸੀ, ਬੀਪੀ ਤਾਂ ਮੇਰਾ ਪਹਿਲਾਂ ਹੀ ਵਧਿਆ ਹੋਇਆ ਪਹਿਲਾਂ ਹੀ, ਤੇ ਹੁਣ ਚਲੋ
ਉਹਦਾ ਤੇ ਜਿਹੜਾ ਬੀਪੀ ਦੇ ਸ਼ਿਕਾਰ ਹੋਣਾ, ਇੱਧਰ ਮੈਨੂੰ ਕਰੋ ਵੀ ਮੈਂ ਠੀਕ ਰਹਾਂ। ਮੈਂ ਤੇ ਆਉਂਦਿਆਂ ਹੀ ਮਸਾਂ ਆਈ ਸੀ, ਮੱਥੇ ਤੇ ਹੱਥ ਰੱਖ ਰੱਖ ਕੇ।
ਬਾਕੀ ਨਾ ਮੈਨੂੰ ਨਾ ਹੁਣ ਮੈਂ ਕੈਮਰਾ ਮੈਂ ਕੈਮਰਾ ਤਾਂ ਚੱਕਿਆ, ਮੈਨੂੰ ਅਵਤਾਰ ਨੇ ਪਤਾ ਕੀ ਕਿਹਾ ਕਿ ਕੋਈ ਗੱਲ ਨਹੀਂ, ਇੰਨੀ ਟੈਨਸ਼ਨ ਨਾ ਲੈ, ਥੋੜੀ ਜਿਹੀ ਮਤਲਬ ਸਹੀ ਰਹਿ, ਸਿਹਤ ਤੋਂ ਸਿਹਤ ਤੋਂ ਚੰਗਾ ਕੁਛ ਨਹੀਂ ਹੈਗਾ।
ਇਹ ਏਸੀ ਤਾਂ ਚੱਲ ਰਿਹਾ।
ਗਗਨ ਵੀ ਮੈਨੂੰ ਇਹੀ ਕਹਿ ਰਹੀ, ਆਪ ਚਾਹੇ ਬਿਮਾਰ ਹੈ, ਮੈਨੂੰ ਕਹਿ ਰਹੀ ਦੀਦੀ ਚੁੱਪ ਕਰ ਜਾ, ਜੇ ਮਿਲ ਗਿਆ ਠੀਕ ਹੈ, ਨਹੀਂ ਮਿਲਿਆ ਤਾਂ ਵੀ ਠੀਕ ਹੈ, ਮਨ ਸਮਝਾ ਲਾ ਆਪਣਾ ਕਿ ਜੇ ਮਿਲ ਗਿਆ ਤਾਂ ਵੀ ਠੀਕ ਹੈ, ਨਹੀਂ ਮਿਲਿਆ ਤਾਂ ਵੀ ਠੀਕ ਹੈ।
ਉਹ ਜੇ ਨਹੀਂ ਮਿਲਿਆ ਕੋਈ ਗੱਲ ਨਹੀਂ, ਇਹ ਤੋਂ ਜੇ ਗੁੰਮ ਹੋ ਗਿਆ ਸਮਝ ਗਿਰ ਗਏ ਪੈਸੇ।
ਮੈਂ ਪਤਾ ਕਿ ਜਿਹੜੇ ਬੰਦੇ ਨੇ ਮਿਹਨਤ ਕੀਤੀ ਹੋਏ ਉਹਨੂੰ ਚੀਜ਼ ਦਾ ਬੜਾ ਦੁੱਖ ਲੱਗਦਾ।
ਹੈਲੋ, ਹਾਂਜੀ ਰਵਿੰਦਰ,
ਤੇ ਬਸ ਹੁਣ ਅਸੀਂ ਪਹੁੰਚਣ ਲੱਗੇ ਹਾਂ, ਅਸੀਂ ਸੁਨਾਮ ਕ੍ਰੋਸ ਕਰ ਗਏ ਹਾਂ, ਅਸੀਂ ਮੈਨੂੰ ਲੱਗਦਾ ਆ ਗਏ ਹਨਾ,
ਅਸੀਂ ਠੀਕ ਹਾਂ।
ਬੜਬਰ ਆ ਗਏ।
ਬੜਬਰ ਆ ਗਏ ਹਾਂ।
ਅੱਛਾ,
ਤੇ ਬਸ ਤੁਸੀਂ ਬਣੇ ਰਹੋ ਵਲੌਗ 'ਚ, ਅਸੀਂ ਦੱਸਾਂਗੇ ਜੇ ਤਾਂ ਮਿਲ ਗਿਆ ਤਾਂ ਜ਼ਰੂਰ ਦੱਸਾਂਗੇ, ਜੇ ਨਾ ਮਿਲਿਆ ਤੇ ਤਾਂ ਵੀ ਦੱਸਾਂਗੇ, ਠੀਕ ਹੈ।
ਕਿਤੇ ਨਹੀਂ ਜਾ ਰਹੇ ਭਰਾਵਾ, ਅਸੀਂ ਤੇ ਗਏ ਸੀਗੇ ਬਰਨਾਲੇ ਅੱਜ ਡੀ ਮਾਰਟ, ਉੱਥੋਂ ਲੈ ਕੇ ਸਮਾਨ ਘਰੇ ਆ ਗਏ।
ਬਾਕੀ ਦੇਖਦੇ ਹਾਂ, ਬੋਝ ਬੜਾ ਮੇਰੇ ਦਿਮਾਗ ਤੇ, ਮੈਂ ਕਿਹਾ ਚੱਲ ਤੁਹਾਡੇ ਨਾਲ ਵੀਡੀਓ ਬਣਾ ਲਾਂ।
ਉੱਥੋਂ ਰਸਤੇ 'ਚ ਦੀਦੀ ਨੇ ਆਪਣੀਆਂ ਸੁਨਾਮੋ ਪੇਮੈਂਟਾਂ ਚੱਕ ਲਈਆਂ, ਘੱਟੋ ਘੱਟ ਪੰਜਾਹ ਹਜ਼ਾਰ ਰੁਪਈਆ ਸੀ ਪਰਸ 'ਚ।
ਆ ਬਲਵਿੰਦਰ ਦਾ ਫੋਨ ਆਇਆ, ਉਹ ਵੀ ਦੱਸ ਰਿਹਾ।
ਫੇਰ ਕੀ, ਹੁਣ ਸੁਣ ਲਓ, ਉਹ ਉੱਥੇ।
ਤੇ ਲਓ ਜੀ ਬਰਨਾਲੇ ਪਹੁੰਚਣ ਵਾਲੇ ਆ ਅਸੀਂ, ਧਨੌਲਾ ਟੱਪ, ਹਾਂ ਬਰਨਾਲੇ ਪਹੁੰਚ ਹੀ ਗਏ ਆ।
ਨਾਲੇ ਪਹੁੰਚ ਗਏ ਆ।
ਤੇ ਖੁਸ਼ਖਬਰੀ ਦੀ ਗੱਲ ਇਹ ਹੈ ਕਿ ਅਵਤਾਰ ਦੇ ਜਿਹੜੇ ਫਰੈਂਡ ਉੱਥੇ ਪਹੁੰਚੇ ਸੀ ਉਹਨਾਂ ਨੂੰ ਪਰਸ ਮਿਲ ਗਿਆ, ਤੇ ਮਿਲਿਆ ਜਿਹੜੇ ਮੈਕਡੀ ਦੇ ਸਟਾਫ ਨੇ ਉਹਨਾਂ ਕੋਲ ਸੀ ਤੇ ਉਹਨਾਂ ਨੇ ਰੱਖਿਆ ਹੋਇਆ ਸੀ। ਤੇ ਸਪੈਸ਼ਲੀ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹਾਂਗੀ ਜਾ ਕੇ। ਤੇ ਬਾਕੀ ਚਲੋ ਜੇ ਕੋਈ ਮੇਰੇ ਵੀਡੀਓ ਵੀ ਵੇਂਹਦਾ ਹੋਇਆ ਹਨਾ, ਕਿ ਬਹੁਤ ਵਧੀਆ ਸਟਾਫ ਹੈ ਜਿਨ੍ਹਾਂ ਨੇ ਸਾਡਾ ਪਰਸ ਦੇ ਦਿੱਤਾ, ਤੇ ਉਹਨਾਂ ਨੇ ਮੇਰੇ ਨਾਲ ਗੱਲ ਵੀ ਕੀਤੀ ਹੈ ਵੀਡੀਓ ਕਾਲ ਤੇ, ਪ੍ਰੋਪਰ ਜੋ ਪਰਸ ਦਾ।
ਲੱਖ ਲੱਖ ਸ਼ੁਕਰ ਹੈ ਵਾਹਿਗੁਰੂ ਦਾ ਕਿ ਮਿਲ ਗਿਆ।
ਹਾਂ, ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਮੇਰਾ ਬਹੁਤ ਸਾਥ ਦਿੱਤਾ ਹੁਣ ਤੱਕ। ਜਦੋਂ ਮੇਰੇ ਮੰਮੀ ਬਿਮਾਰ ਹੋਏ ਸੀ ਨਾ, ਮੈਂ ਉਦੋਂ ਦਾ ਮਤਲਬ ਬਹੁਤ ਜ਼ਿਆਦਾ ਮੇਰਾ ਜਿਹੜਾ ਵਿਸ਼ਵਾਸ ਹੈ ਨਾ ਸ਼ਹੀਦ ਬਾਬਾ ਦੀਪ ਸਿੰਘ ਜੀ ਤੇ ਬਣਿਆ ਹੋਇਆ ਬਹੁਤ। ਮੈਂ ਜੋ ਵੀ ਅੱਜ ਤੱਕ ਮੰਗਿਆ ਨਾ, ਮੈਨੂੰ ਪਰਮਾਤਮਾ ਨੇ ਉਹੀ ਕੁਝ ਦਿੱਤਾ। ਤੇ ਹੁਣ ਵੀ ਜਦੋਂ ਪਰਸ ਗੁੰਮਿਆ ਤੇ ਮੈਂ ਰਾਹ 'ਚ ਇਹੀ ਕਰਦੀ ਆਵਾਂ, ਸ਼ਹੀਦ ਬਾਬਾ ਦੀਪ ਸਿੰਘ ਜੀ ਤੁਸੀਂ ਹੋ, ਚਲੋ ਜੇ ਹੱਕ ਦੀ ਹੈ ਤਾਂ ਮਿਲ ਜੇਗੀ ਹਨਾ, ਜੇ ਨਹੀਂ ਹੱਕ ਦੀ ਤਾਂ ਨਾ ਮਿਲੇਗੀ। ਤੇ ਉਹਨਾਂ ਦੀ ਕਾਲ ਆ ਗਈ ਅਵਤਾਰ ਨੂੰ ਤੇ ਉਹ ਕਹਿੰਦੇ ਕਿ ਪਰਸ ਮਿਲ ਗਿਆ। ਤੇ ਉਹਨਾਂ ਨੇ ਮੇਰੇ ਨਾਲ ਵੀ ਸਟਾਫ ਨੇ ਗੱਲ ਕੀਤੀ ਹੈ ਸਾਰਾ, ਮੈਨੂੰ ਜੋ ਵੀ ਪਰਸ ਬਾਰੇ ਪੁੱਛਿਆ, ਉਹਦੇ ਵਿੱਚ ਕੀ ਕੀ ਹੈ, ਕਿੰਨੇ ਪੈਸੇ ਨੇ, ਕਿਹੜੇ ਕਿਹੜੇ ਨੇ, ਕੀ ਕੀ ਸਮਾਨ ਹੈ, ਮੈਂ ਸਾਰਾ ਕੁਝ ਦੱਸਤਾ। ਬਸ ਹੁਣ ਉੱਥੇ ਪਹੁੰਚਦੇ ਆ।
ਹੁਣ ਰਾਜੇ ਨੂੰ ਦੱਸੀਏ ਇਸ ਕਿੱਸਾ।
ਹਾਂ ਰਾਜੇ ਦੱਸ ਪਹਿਲੇ, ਰਾਜੇ ਨੂੰ ਸਸਪੈ ਹਾਂ
ਹੁਣ ਲੱਭ ਗਿਆ, ਪਹਿਲਾਂ ਤਾਂ ਸਾਨੂੰ ਹੋਸ਼ ਨਹੀਂ ਆਉਂਦੀ, ਹੁਣ ਮੇਰਾ ਮਰ ਜਾ ਸਿਰ ਵੀ ਠੀਕ ਹੋ ਗਿਆ। ਮੈਂ ਹੁਣ ਆਈਸਕ੍ਰੀਮ ਖਾ ਕੇ ਆਉਣੀ ਭਾਜੀ ਦੇ ਪੈਸਿਆਂ ਤੋਂ।
ਨਾ ਕੋਈ ਆਈਸਕ੍ਰੀਮ ਨਹੀਂ। ਪਹਿਲਾਂ ਮੈਂ ਵਿਚਾਰੇ
ਲੈ ਜੇ ਗੁੰਮ ਹੋਏ ਨਾ ਪੰਜਾਹ ਹਜ਼ਾਰ ਕਿੱਦਾਂ ਚੜਦੇ ਹਨਾ।
ਮੇਰੇ ਪੈਸੇ ਤੋਂ ਨਹੀਂ, ਸੋਨੂ ਦੇ ਪੈਸਿਆਂ ਤੋਂ।
ਪਹਿਲਾਂ ਮੈਂ ਹਾਂ ਪਹਿਲਾਂ ਮੈਂ
ਹਾਂ, ਸੋਨੂੰ ਕਹਿੰਦੀ ਪੰਜ ਸੌ ਦਮਨ ਨੂੰ, ਪੰਜ ਸੌ ਨੀਤ ਨੂੰ ਤੇ ਪੰਜ ਸੌ ਫਤਿਹ ਨੂੰ।
ਹਾਂ
ਮੈਂ ਜਿਹੜਾ ਮਰੀਜ਼ ਆਇਆ ਨਾਲ ਉਹਨੂੰ ਕੁਛ ਨਹੀਂ ਦੇਣਾ।
ਤੇ ਬਾਕੀ ਮੈਂ ਜਿਹੜਾ ਸਟਾਫ ਹੈ ਉਹਨਾਂ ਨੂੰ ਵੀ ਮੈਂ ਚਲੋ ਸਪੈਸ਼ਲੀ thank you ਕਰਕੇ ਆਵਾਂਗੀ ਤੇ ਉਹਨਾਂ ਦਾ ਬਹੁਤ ਬਹੁਤ thank you ਮੈਂ ਕਰਨਾ ਚਾਹੁੰਦੀ ਹਾਂ, ਜਿਹੜੇ ਮੇਰੇ ਵੀਡੀਓ ਦੇਖਦੇ ਕਿ ਮਤਲਬ ਉਹਨਾਂ ਨੇ ਬਹੁਤ ਇਮਾਨਦਾਰੀ ਦਿਖਾਈ।
ਗ੍ਰੈਨੂਟਰ ਦੀ ਕਾਪੀ ਹਾਈ ਰਾਈਡਰ।
ਨਹੀਂ ਤੇ ਅੱਜ ਕੱਲ੍ਹ ਦਾ ਤੁਹਾਨੂੰ ਪਤਾ ਹੀ ਕੁਛ ਟਾਈਮ ਐਵੇਂ ਦਾ ਚੱਲ ਰਿਹਾ।
ਉਹ ਇੱਧਰਲੀ ਸਾਈਡ ਵਾਲੀ ਕਾਲੀ।
ਮੈਂ ਸਾਰਿਆਂ ਨੂੰ ਮਾੜਾ ਨਹੀਂ ਕਹਿੰਦੀ, ਚੰਗੇ ਵੀ ਬਹੁਤ ਬੈਠੇ ਨੇ।
ਨਾ, ਇਨੋਵਾ ਹੈ।
ਤੇ ਬਾਕੀ ਚਲੋ ਜੀ ਉੱਥੇ ਜਾ ਕੇ ਮਿਲਦੇ ਆ ਤੇ ਤੁਹਾਨੂੰ ਵੀ ਮਿਲਾਨੇ ਆ ਅਵਤਾਰ ਦੇ ਦੋਸਤ ਨਾਲ।
ਹੂੰ।
ਜੇ ਉਹ ਵੀਡੀਓ 'ਚ ਆਉਣਾ ਚਾਹੇ ਤਾਂ ਮੈਂ ਤੁਹਾਨੂੰ ਜ਼ਰੂਰ ਦਿਖਾਵਾਂਗੀ। ਤੇ ਜਿਹੜੇ ਵਿਚਾਰੇ ਜਾ ਕੇ ਫਟਾਫਟ ਉੱਥੇ ਪਹੁੰਚੇ, ਕਹਿੰਦੇ ਅਵਤਾਰ ਤੁਸੀਂ ਪਹੁੰਚੋ, ਤੇ ਬਸ ਹੁਣ ਅਸੀਂ ਪਹੁੰਚਦੇ ਹਾਂ, ਫਿਰ ਤੁਹਾਨੂੰ ਮਿਲਾਨੇ ਆ, ਨਾਲੇ ਆਪਣਾ ਮੈਂ ਪਰਸ ਦਿਖਾਨੀ ਆ।
ਆ ਗਿਆ ਰਾਏ ਦਾ ਫੋਨ। ਹੈਲੋ,
ਤੇ ਮੀਂਹ ਪੈ ਰਿਹਾ ਫੁੱਲ।
ਹਾਂ ਰਾਜੇ, ਆ ਗਏ ਘਰੇ?
ਲਓ ਜੀ,
ਚੱਕੋ।
ਲਓ ਜੀ, ਪਹੁੰਚ ਗਏ ਆਪਾਂ ਆਊਟਲੈਟ ਤੇ। ਇੱਧਰ ਮੀਂਹ ਜ਼ਿਆਦਾ ਪੈ ਰਿਹਾ, ਆਪਣੇ ਉੱਧਰ ਮੀਂਹ ਪੈ ਨਹੀਂ ਰਿਹਾ ਸੀ ਇੰਨਾ।
ਹਾਏ ਦੁਬਾਰਾ ਫੇਰ ਆਏ ਆ।
ਤੇ ਸਾਡਾ ਰਮਨ ਭਰਾ।
ਯਾਰ ਰਸ਼ ਹਜੇ ਵੀ ਹੈਗਾ ਨਾ, ਕਿੰਨਾ ਰਸ਼।
ਮੈਂ ਮੈਕਡੀ ਚ ਭੀੜ ਘੱਟ
ਮੈਂ ਕਿੱਥੇ ਮੈਕਡੀ ਪੁੱਤ?
ਸਕਾਰਪੀਅਨ ਹੈ, ਸਕਾਰਪੀਅਨ।
ਸਾਹਮਣੇ ਸਾਹਮਣੇ ਆਓ, ਦੇਖੋ।
ਉਹ ਅੱਗੇ ਅੱਗੇ ਅੱਗੇ। ਉਹ ਸੀ ਸਾਹਮਣੇ।
ਉਹ ਅੱਗੇ ਆ, ਠੀਕ ਹੈ।
ਅਸੀਂ K F C ਵਾਲਿਆਂ ਨੂੰ ਵੀ ਮੈਂ ਨੰਬਰ ਕੱਢ ਲਏ ਉਹਨਾਂ ਦੇ, ਬਰਗਰ ਕਿੰਗ ਦਾ ਵੀ ਨੰਬਰ ਲਾਤਾ ਵੀ ਕਿਸੇ ਦਾ ਆਂਢੀ ਗੁਆਂਢੀ ਦਾ ਨੰਬਰ ਲੱਗ ਜੇ ਕਿ ਸਾਡੀ ਉਹਨਾਂ ਨਾਲ ਇੱਕ ਵਾਰੀ ਗੱਲ ਕਰਵਾ ਦਿਓ ਵੀ ਕੋਈ ਚੱਕ ਕੇ ਨਾ ਲੈ ਜੇ ਹਨਾ ਉੱਥੋਂ, ਵੀ ਚਲ ਸਾਡੀ ਇਹਨਾਂ ਨਾਲ ਇੱਕ ਵਾਰੀ ਕੰਟੈਕਟ ਹੋ ਜਾਵੇ, ਗੱਲ ਹੋ ਜਾਵੇ।
ਆਂਢੀ ਗੁਆਂਢੀ ਨੇ ਚੱਕਿਆ ਹੀ ਨਹੀਂ।
ਅੱਛਾ, ਇਸ ਆਊਟਲੈਟ ਦੇ ਵਿੱਚ ਵਿੱਚ ਹੀ ਪੈਟਰੋਲ ਪੰਪ ਆ ਨਾ, ਦੇਖ ਲਓ, ਸਾਰੀ ਫੈਸਿਲਿਟੀ ਅਵੇਲੇਬਲ ਹੈ।
ਪਰ ਕਹਿੰਦੇ ਹੱਕ ਦਾ ਪੈਸਾ ਕਿਤੇ ਨਹੀਂ ਜਾਂਦਾ।
ਹਾਂ ਕਿਸੇ ਨਹੀਂ, ਉਹਨਾਂ ਨੂੰ ਪਤਾ ਮਿਹਨਤ ਕਰਦੇ ਆ ਦਿਨ ਰਾਤ ਅਸੀਂ।
ਉਹ ਵਾਹਿਗੁਰੂ ਨੂੰ ਪਤਾ ਵੀ ਮਿਹਨਤ ਕਰਦੇ ਦਿਨ ਰਾਤ। ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ੁਕਰ ਹੈ, ਉਹਨਾਂ ਦਾ ਨਾਂ ਲੈ ਕੇ ਨਿਕਲੇ ਆ ਇਸ ਤਾਂ ਘਰੋਂ ਵੀ ਵਾਹਿਗੁਰੂ ਕਿਤੇ ਨਾ ਗਿਆ ਹੋਵੇ।
ਕਿਹੜੀ ਗੱਡੀ ਨੂੰ?
ਆਹ ਖੜੀ ਹੋ ਗਿਆ।
ਖਾਲੀ ਹੋਈ ਹੈ ਨੀਤ ਫਤਿਹ। ਮੈਂ ਕਹਿੰਦੀ ਇੱਕ ਪਾਸੇ ਨਾ ਪੁੱਤ ਭੱਜਿਓ ਨਾ, ਇੱਕ ਪਾਸੇ ਸਾਈਡ ਜੇ ਤੇ ਜਾ ਕੇ ਬਹਿ ਜਾਓ। ਸਾਡਾ ਫਤਿਹ ਨਾ ਵੱਡੀ ਕੈਂਚੀ ਚੱਪਲ ਪਾਇਆ ਪਾਪਾ ਵਾਲੀ, ਕਿਉਂਕਿ ਸਾਨੂੰ ਐ ਸੀ ਅਸੀਂ ਕਿਹੜਾ ਉਤਰਨਾ ਉੱਥੇ।
ਇਹ ਵਿਚਾਰੇ ਸਾਰੇ ਆਏ।
ਇਹ ਅੰਚੀ ਵਾਲੀ ਥੋੜੀ ਹੈ।
ਹਾਂ, ਸਤਿ ਸ਼੍ਰੀ ਅਕਾਲ ਭਾਜੀ।
ਠੀਕ ਆ ਵੀ ਤੇਰੀ ਵੀਡੀਓ ਬਹੁਤ ਦੇਖਦਾ ਤੇਰੀਆਂ ਮੈਂ।
ਇੱਧਰ ਦੇਖ ਲਓ ਪੈਸਿਆਂ ਦੇ ਚੱ- ਪੈਸੇ ਦੇ ਚੱਕਰ ਚੱਪਲ ਦੇਖ ਲਓ।
ਤੇ ਥੱਲੇ ਦੇਖੋ, ਥੱਲੇ।
ਅੱਛਾ, ਓ ਮਾਈ ਗॉड, ਉਹ ਵੀ ਦੇਖ ਤੇਰੇ ਨਾਲ ਦਾ ਭਰਾ ਕੀ ਬਣ ਕੇ ਆਇਆ ਉਹ।
ਸਤਿ ਸ਼੍ਰੀ ਅਕਾਲ ਜੀ। ਉਹ ਵੀ ਨਹੀਂ ਪਤਾ ਨਿੱਕਰ ਉਹਨੇ ਵੀ ਨਹੀਂ ਪਾਈ। ਸਤਿ ਸ਼੍ਰੀ ਅਕਾਲ ਜੀ।
ਮਿਲਾਓ ਇੱਧਰ, ਮਿਲਾਓ ਮਿਲਾਓ,
ਹੈਲੋ ਬੇਟਾ ਜੀ।
ਉਧਰ ਮਿਲੋ ਉਧਰ।
ਆਪਾਂ ਐ ਕਦੇ ਮਿਲਣਾ ਸੀ? ਹੈਲੋ,
ਅੱਕੇ ਅੱਕੇ ਇਸ ਤਰੀਕੇ ਨਾਲ ਮਿਲਾ ਕੇ ਦੇਖ ਲੋਗੇ, ਪਰਸ ਪਰਸ ਪਹਿਲੀ ਗਵਾ ਲੈਂਦੀ।
ਅਸੀਂ ਹੱਸ ਰਹੇ ਸੀ, ਅਸੀਂ ਮੈਂ ਕਿਹਾ ਅੰਦਰ ਬੈਠਣਾ ਫਤਿਹ, ਤੇਰੀ ਚੱਪਲ ਦੇਖ ਲੈ।
thank you so much, thank you. ਤੇ ਲਓ ਜੀ, ਆਹ ਸੀ ਸਾਡਾ ਪਰਸ ਮਿਲ ਗਿਆ, ਜਿਹੜੇ ਵੀਰ ਜੀ ਵਿਚਾਰੇ ਸਪੈਸ਼ਲ ਸਾਨੂੰ
ਪਰਸ ਦਿਖਾਓ।
ਆ ਜਾ,
ਸੱਚੀ ਵੀਰ ਜੀ, ਬਹੁਤ ਬਹੁਤ thank
ਪਹੁੰਚੇ।
ਇਹਨਾਂ ਨੇ ਬਲੌਗ ਪਾਉਣਾ ਹੁਣ ਇਹਨਾਂ ਨੇ।
you.
ਅੱਛਾ, ਅਸੀਂ ਤੇ
ਆ ਜਾ ਆ ਜਾ, ਇਹ ਹਟਦੇ ਨਹੀਂ ਇਹ ਬਲੌਗ ਜਦੋਂ ਫੇਮਸ ਨੇ ਇਹ।
ਇਹ ਤਾਂ ਅਸੀਂ ਸਾਰੇ ਰਾਹ 'ਚ ਦੱਸਦੇ ਆ ਰਹੇ ਕਿ ਸਾਡੀ ਇੰਨੀ ਟੈਨਸ਼ਨ ਪਈ। ਪਾਣੀ ਪੀਤਾ ਘਰੇ ਬਸ।
ਅੱਜ ਸਾਡੇ ਨਾਲ ਦੋਨੇ ਇਕੱਠੇ ਵਰਕਿੰਗ ਆ। ਬੌਸ ਸਾਡਾ ਕਹਿੰਦਾ ਕਹਿੰਦਾ ਕਿਉਂ ਜੋੜੀ ਦਾ ਨਾਲ ਮਿਲ ਗਿਆ ਤੈਨੂੰ।
ਉਹੀ ਗੱਲ ਹੋਈ, ਮੈਂ ਕਿਹਾ ਇਹਨਾਂ ਨੂੰ ਕਹਿ ਰਹੀ, ਮੈਂ ਤੁਸੀਂ ਅੱਜ ਆਪਣੇ ਫਰੈਂਡ ਨੂੰ ਮਿਲ ਲੋਗੇ। ਮੈਂ ਕਿਹਾ ਨਹੀਂ ਤਾਂ ਪਹਿਲਾਂ ਤਾਂ ਕਦੇ ਮਿਲੇ ਨਹੀਂ ਹੈਗੇ।
ਲਓ ਜੀ, ਪ੍ਰਮਾਤਮਾ ਦਾ ਬਹੁਤ ਸ਼ੁਕਰ ਹੈ ਕਿ ਸਾਡਾ ਪਰਸ ਮਿਲ ਗਿਆ ਹੈਗਾ, ਕੈਸ਼ ਕੁਛ ਪੂਰਾ ਹੈਗਾ, ਠੀਕ ਹੈ।
ਹਾਂ ਬਸ ਸਹੀ ਗੱਲ ਆ। ਪੂਰਾ ਪੂਰਾ ਗਿਣ ਲਿਆ ਸੀ ਤੁਸੀਂ?
ਰੁਮਾਲ ਮੈਂ ਸਾਨੂੰ ਨਹੀਂ, ਮੈਂ ਕੁਛ ਨਹੀਂ ਗਿਣਿਆ, ਤੁਸੀਂ ਗਿਣ ਲਓ।
ਨਹੀਂ, ਅਸੀਂ ਨਹੀਂ।
ਕੋਈ ਗੱਲ ਨਹੀਂ, ਪੂਰਾ ਹੀ ਹੋਣਾ।
ਬਸ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਪਤਾ ਕੀ ਸੀ, ਨਹੀਂ ਨਹੀਂ
ਨਹੀਂ, ਇੱਕ ਵਾਰ ਆਪਾਂ ਅੰਦਰ ਬੈਠ ਕੇ ਗਿਣ ਲਈਏ ਦੋ ਮਿੰਟ।
ਹਾਂ
ਆ ਜਾਓ ਆ ਜਾਓ, ਨਹੀਂ ਨਹੀਂ
ਹਾਂ
ਚਲੋ ਆ ਜਾਓ।
ਐ ਕੋਈ ਚੱਕਰ ਨਹੀਂ,
ਉਹ ਆਹ
ਅੰਦਰ ਬੈਠ ਜਾਂਦੇ ਆਪਾਂ।
ਆ ਜਾਓ।
ਬਹੁਤ ਬਹੁਤ ਧੰਨਵਾਦ ਰਮਨ ਤੁਹਾਡਾ, ਠੀਕ ਹੈ ਨਾ, thank you so much.
ਬਈ ਬਹੁਤ ਬਹੁਤ ਭਾਜੀ ਧੰਨਵਾਦ। ਮੈਨੂੰ ਨਾ ਯਾਦ ਆਇਆ, ਵਲੌਗ ਬਣਾ ਰਹੇ ਸੀ ਭਾਜੀ, ਅਸੀਂ ਵਲੌਗ ਬਣਾ ਰਹੇ ਸੀ, ਇੱਥੇ ਤੱਕ ਵਲੌਗ ਸਾਡਾ ਬਣਿਆ। ਮੈਂ ਐਵੇਂ ਪਰਸ ਪਾ ਕੇ ਆਈ ਆ, ਉਦੋਂ ਮੈਕਡੀ ਬਿਲਕੁਲ ਖਾਲੀ ਸੀ ਤੇ ਮੈਂ ਕਹਿ ਰਹੀ ਆ ਹਾਏ ਅਮਨ ਸਾਰਾ ਮੈਕਡੀ ਖਾਲੀ, ਉਹ ਕਹਿਣਗੇ ਕਿਤੇ ਪਰਸ ਪਾ ਕੇ ਆਈ ਆ।
ਠੀਕ ਹੈ, ਠੀਕ ਹੈ।
ਮੈਨੂੰ ਉਹੀ ਗੱਲ ਯਾਦ ਰਹੀ।
ਮੈਂ ਤਾਂ ਮਾਸਟਰ ਜੀ ਨੂੰ ਪੁਲਿਸ ਤੋਂ ਫੋਨ ਕਰਨ ਲੱਗਿਆ ਸੀ, ਮੈਂ ਕਿਹਾ ਜੇ ਨਖਰੇ ਨੁਖਰੇ ਕਰਨ ਲੱਗੇ ਨਾ, ਲੌਕ ਕਰ ਦਿਓ।
ਚਲੋ ਹਾਂ,
ਅਸੀਂ ਸਾਰੇ ਵੀਡੀਓਜ਼ ਵੀ ਚੈੱਕ ਕਰ ਲਈਆਂ, ਅੱਜ ਅੰਦਰ
ਮੈਂ ਕਿਹਾ ਇਹ ਨਖਰੇ ਨੁਖਰੇ ਕਰਨ ਲੱਗਿਆ ਨਾ ਇਹ
ਅਸੀਂ ਤੇ ਵੀਡੀਓ ਚੈੱਕ ਕਰ ਲਈਆਂ, ਇਸ ਤੋਂ ਬਾਅਦ ਅੰਦਰ ਹੀ ਵਲੌਗ ਨਹੀਂ ਸ਼ੂਟ ਕੀਤਾ।
ਐਂਟਰੀ ਹੁੰਦੇ ਵਲੌਗ ਹੀ ਨਹੀਂ ਬਣਾਇਆ।
ਵੈਸੇ ਤਾਂ ਇਹਨਾਂ ਦੇ ਕੈਮਰੇ ਲੱਗੇ ਹੋਣਗੇ ਕਿਤੇ ਨਾ ਕਿਤੇ।
ਹੈ।
ਮੈਂ ਇਹਨਾਂ ਦਾ ਨੰਬਰ ਬਹੁਤ ਸਰਚ ਕੀਤਾ, ਫੋਨ ਲਾਈ ਗਈ, ਉਹ ਬੰਦ ਆ
ਬਹੁਤ ਯਾਰ ਇਹਨਾਂ ਦਾ
ਬੜੇ ਫੋਨ ਲਾਏ ਪਰ ਕਿਸੇ ਨੇ ਫੋਨ ਨਹੀਂ ਅਟੈਂਡ
ਰਿਹਾ ਸੀ।
ਪਤਾ ਜੀ
ਕੀਤਾ।
ਹਾਂ ਹਾਂ
ਨਹੀਂ, ਇਹ ਭਾਜੀ ਨੇ ਜਿਨ੍ਹਾਂ ਇਹ ਭਾਜੀ ਨੇ ਜਿਨ੍ਹਾਂ ਨੇ ਮੈਨੂੰ ਫੋਨ ਤੇ ਗੱਲ ਕੀਤੀ, ਅਸੀਂ ਐਕਚੁਅਲੀ ਵੀਡੀਓ ਬਣਾਉਂਦੇ ਹਾਂ, ਵਲੌਗ।
ਕਰਦੇ।
ਅਸੀਂ ਵਲੌਗ 'ਚ ਚੈੱਕ ਕੀਤਾ ਕਿ ਜਦੋਂ ਮੈਂ ਗੱਡੀ 'ਚ ਉਤਰੀ ਹਾਂ ਮੇਰੇ ਪਰਸ ਐ ਸੀ, ਮੈਂ ਆ ਕੇ ਉੱਥੇ ਬੈਠੀ ਹਾਂ, ਉੱਥੇ ਰੱਖਤਾ, ਉਸ ਤੋਂ ਬਾਅਦ ਪਰਸ ਮੇਰੇ ਕੋਲ ਨਹੀਂ ਹੈਗਾ
ਹੁਣ ਤਾਂ ਨਹੀਂ ਰਿਕੁਆਇਰਮੈਂਟ ਤੁਹਾਨੂੰ ਆਈਡੀ ਪ੍ਰੂਫ ਦੀ?
ਹੈਂ। ਨਹੀਂ, ਪਰਸ ਮੈਂ ਤੁਹਾਨੂੰ ਦੱਸ ਦਿੱਤਾ, ਮੇਰੇ ਮੈਡੀਸਨ ਸੀ ਵਿੱਚ ਕਾਰਡ, ਮੇਰਾ ਇੱਕ ਵਾਲਾ ਸਾਡਾ ਬੁਟੀਕ ਹੈ, ਮੇਰਾ ਬੁਟੀਕ ਵਾਲਾ ਕਾਰਡ ਵੀ ਹੋਣਾ ਵਿੱਚ।
ਨਹੀਂ ਨਹੀਂ, ਕੋਈ ਦਿੱਕਤ ਨਹੀਂ, ਤਾਂ ਮਿਲ ਗਿਆ। ਸੇਮ ਲਾਈਕ ਕੀਤਾ ਹੈਗਾ ਸਪੈਸ਼ਲ
ਘਰੇ ਉਤਰ ਆ
ਹਾਂਜੀ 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 ਹਾਂ, ਮੈਨੂੰ ਐ ਸੀ
ਕੰਪਲੀਟ ਸਾਰਾ ਦੇਖਿਓ, ਮੈਂ ਚੈੱਕ ਕਰੂੰ ਕਿਆ ਨਹੀਂ ਕੰਪਲੀਟ ਹੈ।
ਮੇਰਾ
ਹਾਂਜੀ
ਟੈਨਸ਼ਨ ਤਾਂ ਸਾਨੂੰ
ਮੇਰਾ ਮੈਂ ਆਉਂਦਿਆਂ ਨੂੰ
ਮੈਂ ਇੱਥੇ ਆਉਣਾ ਸੀ ਤਾਂ ਗੱਡੀ ਨਾਲ ਚੱਲਿਆ, ਮੈਂ ਕਿਹਾ ਯਾਰ ਕੰਮ ਬਹੁਤ ਪਤਾ ਗੱਲ ਕੀ ਆ ਤੁਹਾਡੇ ਵਰਗੇ ਅਸੀਂ ਵੀ ਮਿਹਨਤ ਦਾ ਵੈਸੇ ਤੁਹਾਨੂੰ ਪਤਾ ਵੀ ਬਹੁਤ ਲੜਕਦਾ, ਠੀਕ ਹੈ ਨਾ।
ਅਸੀਂ ਐਕਚੁਅਲੀ ਉਹ ਸੁਨਾਮ ਤੋਂ ਅੱਗੇ ਸ਼ਾਹਦਰਾ ਸਾਡਾ ਪਿੰਡ, ਬਰਨਾਲੇ ਆਏ ਹੋਏ ਸੀ ਤਾਂ ਕਰਕੇ। Thank you so much.
ਆ ਜਾਓ, ਬਹੁਤ ਖਤਰਨਾਕ ਜਗ੍ਹਾ ਹੈਗੀ ਹੈ।
ਉਹ ਟੇਬਲ ਤੇ ਮੈਂ ਬੈਠੀ। ਅੱਜ ਮੈਂ ਕਿਹਾ ਅਸੀਂ ਉੱਥੇ ਹੀ ਬੈਠਣਾ, ਇੱਥੇ ਨਹੀਂ ਬੈਠਣਾ।
ਐ ਦੱਸੋ
ਕੀ ਪੀਓਗੇ ਦੱਸੋ, ਕੀ ਖਾਓਗੇ?
ਬੇਟਾ, ਕੀ ਖਾਏਗਾ?
ਪਹਿਲਾਂ ਬੱਚਾ ਪਾਰਟੀ ਨੂੰ ਪੁੱਛੋ। ਆ ਜਾਓ ਵੀਰੇ, ਕੀ ਖਾਓਗੇ? ਕੀ ਖਾਣਾ?
क्या खाओगे?
ਕੀ ਖਾਓਗੇ?
क्या ਖਾਓਗੇ?
French fry, French fry.
ਸ਼ਾਮ ਨੂੰ ਮੈਂ ਕਿਹਾ ਵੀ ਯਾਰ ਘਰੇ ਨਹੀਂ
ਫਤਿਹ ਬੈਠ ਜਾ ਬੱਚੇ, ਇੱਥੇ ਬੈਠ ਜਾ ਮੰਮਾ ਨਾਲ।
ਲਾਈਕ।
ਦਵਾਈ ਆ ਦੇਖੋ, ਮੇਰੀ ਨਾ ਹੋਮੋਪੈਥਿਕ ਦਵਾਈ ਚੱਲਦੀ, ਮੈਂ ਦਵਾਈ ਖਾਣੀ ਹੈ ਐਕਚੁਅਲੀ ਘਰੇ ਜਾ ਕੇ। ਮੈਂ ਰੋਟੀ ਰੋਟੀ ਅਸੀਂ ਖਾ ਗਏ ਸੀ ਹਨਾ, ਮੈਂ ਕਿਹਾ ਮੈਂ ਦਵਾਈ ਖਾਣੀ ਜਾ ਕੇ, ਮੇਰਾ ਪਰਸ ਲੱਭ ਕੇ ਲਿਆ।
ਮਿਲ ਗਿਆ।
ਹੋਰ
ਇੱਧਰ ਹੀ ਗੱਲਾਂ ਕਰ ਲਾ।
ਹਾਂ, ਇੱਧਰ ਵੀ ਕਰ ਲਓ। ਕੀ ਖਾਣਾ ਫਤਿਹ, ਤੁਸੀਂ ਕੀ ਖਾਣਾ
ਨਾ ਨਾ।
ਹੈ?
ਕੀ ਖਾਣਾ ਵਾ ਦੱਸੋ?
ਚੱਲ,
ਰੋਟੀ ਤਾਂ ਇਹਨਾਂ ਨੇ ਖਾ ਲਈ ਹੈ।
ਫਿਰ ਕੀ ਖਾਣਾ?
ਮੈਂ ਤਾਂ ਖਾਧੀ ਨਹੀਂ, ਨਾਲੇ ਮੈਂ ਦਵਾਈ ਖਾਂਦਾ।
ਉਹ ਚਲੋ ਹੁਣ ਚਲੋ ਠੀਕ।
ਕੋਈ ਆਈਸਕ੍ਰੀਮ ਖਾਣੀ, ਕੋਈ ਕੋਲਡ ਕਾਫੀ ਪੀਣੀ, ਦੱਸੋ।
ਦੱਸੋ ਕੀ ਖਾਣਾ? ਦੱਸੋ ਮੇਰੀ ਜਾਨ।
ਕੋਲਡ ਕਾਫੀ ਲੈ ਲਈਏ?
ਕੋਲਡ ਕਾਫੀ ਲੈ ਲਈ ਪੁੱਤ?
ਹਾਂ,
ਪਾਪਾ,
ਆਈਸ ਲਾਟੇ ਲੈ ਲੈਂਦੇ ਆ, ਆਈਸ ਲਾਟੇ।
ਹੈ ਜਿਹੜੀ ਲੈਣੀ ਲੈ ਲਓ, ਦੇ ਦਿਓ ਆਰਡਰ।
ਜਾਓ ਪਰ ਨਹੀਂ, ਤੂੰ ਚਲਾ ਜਾ, ਇਹਨੇ ਫਤਿਹ ਨੇ ਚੱਪਲ ਪਾਈ ਹੈ, ਤੂੰ ਚਲਾ ਜਾ।
ਇਹਨੇ ਫਰਾਈ ਖਾਣੀ।
ਵੀਰਾ ਆਰਡਰ ਕਰ ਦਿੰਦਾ।
ਗੱਡੀ ਗੱਡੀ ਲੌਕ ਕਰਤੀ ਸੀ ਪੁੱਤ?
ਹਾਂ, ਗੱਡੀ ਵੀ ਚੈੱਕ ਕਰ ਲਓ ਹੁਣ।
ਫਰੈਂਚ ਫਰਾਈ ਖਾਣੀ ਬਸ, ਹੋਰ ਕੁਛ ਨਹੀਂ ਖਾਣਾ?
ਭਾਜੀ ਕਹਿ ਰਹੇ ਗੱਡੀ ਲੌਕ ਕਰਤੀ ਸੀ, ਮੈਂ ਉਹ ਵੀ ਖੁੱਲੀ ਰਹਿਣ ਦੋ ਹੁਣ।
ਹੋਰ ਕੁਛ ਨਹੀਂ? ਹੁਣ ਗੱਡੀ 'ਚ ਨਾ ਚਕਾ ਦਿਓ ਕੁਛ।
ਆਹ ਸੀ ਸਾਡਾ ਕਰਮਾਂ ਵਾਲਾ ਪਰਸ ਵਿਚਾਰਾ, ਤੈਨੂੰ ਤਰਸ ਗਏ ਸੀਗੇ ਦੇਖਣ ਨੂੰ।
ਨਹੀਂ, ਹਾਂਜੀ, ਡਿਨਰ ਕਰ ਲਿਆ ਕਿ ਨਹੀਂ?
ਡਿਨਰ ਕੀ ਕਰ ਲਿਆ ਕਿ ਨਹੀਂ ਕੀਤਾ?
ਨਹੀਂ ਕਰਨਾ ਜਾ ਕੇ।
ਫਿਰ ਕਰ ਲਓ ਫਿਰ।
ਇੱਥੇ ਹੀ ਕਰਾਂਗੇ ਹੁਣ ਡਿਨਰ।
ਨਹੀਂ ਨਹੀਂ, ਤੁਸੀਂ ਕੀ ਖਾਓਗੇ?
ਨਹੀਂ ਨਹੀਂ
ਫਰੈਂਚ ਫਰਾਈ ਕਹਿੰਦਾ ਬਸ।
ਓ ਓਕੇ।
ਫੋਨ ਲੈ ਕੇ ਬੈਠਾ ਹਾਂ ਯਾਰ, ਕੀ ਯਾਰ।
ਕਿਹਦਾ ਫੋਨ? ਤੁਹਾਡੇ ਵਾਲਾ ਕਿ?
ਮੈਂ ਚੱਕ ਯਾਰ, ਮੈਂ
ਆਫਿਸ ਵਾਲਿਆਂ ਦਾ ਔਖਾ ਹੈ ਕੰਮ
ਤੇ ਲਓ ਜੀ, ਪਾਰਟੀ ਪੁਰਟੀ ਆਪਾਂ ਨੇ ਕਰ ਲਈ।
ਹੈ ਭਾਜੀ। ਮੈਂ ਤੁਸੀਂ ਛੋਟੇ ਬੱਚੇ ਨੂੰ ਪਹਿਲਾਂ ਹੀ ਮੈਨੂੰ ਆਈਸਕ੍ਰੀਮ ਖਵਾ ਦੇਣ, ਤੁਹਾਨੂੰ ਦੁਬਾਰਾ ਨਹੀਂ ਆਉਣਾ ਪੈਣਾ।
ਇਹ ਜਦੋਂ ਅਸੀਂ ਉਦੋਂ ਆਏ, ਉਦੋਂ ਵੀ ਆਈਸਕ੍ਰੀਮ ਮੰਗਣ ਡਈ ਸੀ ਤੇ ਮੈਂ ਕਿਹਾ ਆਪਾਂ ਖਾ ਲੈਂਦੇ ਹਾਂ, ਪਹਿਲਾਂ ਬਰਗਰ ਖਾ ਲੈਂਦੇ ਹਾਂ, ਭੁੱਖ ਲੱਗੀ।
ਭੁੱਲ ਗਏ।
ਬਰਗਰ ਖਾ ਕੇ ਅਸੀਂ ਹੌਟ ਕਾਫੀ ਪੀਤੀ, ਆਈਸਕ੍ਰੀਮ ਭੁੱਲ ਗਏ। ਫਿਰ ਹੁਣ ਗਗਨ ਖਾਣ ਆਈ ਤੇ ਪਾਰਟੀ ਸਾਡੀ ਹੋ ਗਈ, ਪਰ ਪਾਰਟੀ ਸਿੰਪਲ ਹੀ ਹੋਈ ਹੈ ਕਿਉਂਕਿ ਭਾਜੀ ਹੁਣੀ ਖਾ ਪੀ ਕੇ ਆਏ ਸੀ ਰੋਟੀ ਪਾਣੀ।
ਹੂੰ ਪੰਜਾਹ ਹਜ਼ਾਰ ਚ ਪਈ ਇਹਨਾਂ ਨੂੰ ਆਈਸਕ੍ਰੀਮ ਮੇਰੀ।
ਨਹੀਂ ਖਾ ਕੇ ਆਏ ਸੀਗੇ।
ਤੇ ਫਿਰ ਖਾਧਾ ਵੀ ਕੁਛ ਹੈ ਨਹੀਂ ਫਿਰ।
ਨਹੀਂ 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 ਖਾਧਾ ਹੈਗਾ, ਮੈਂ ਖਾਧਾ ਹੈਗਾ। ਇਹਨੇ ਘਰੇ ਇੱਕ ਦੋ ਫੁਲਕੇ ਖਾ ਲਏ ਸੀ, ਹੋਰ ਇਹਨੇ ਕੁਛ ਖਾਣਾ ਨਹੀਂ ਗਾ।
ਵਿਚਾਰੇ ਸਾਡੇ ਵਾਸਤੇ ਸਪੈਸ਼ਲ ਭੱਜੇ, ਬਹੁਤ ਬਹੁਤ ਇਹਨਾਂ ਦਾ ਵੀ ਬਹੁਤ ਬਹੁਤ thank you ਜਿਹੜੇ ਆਏ ਟਾਈਮ ਕੱਢ ਕੇ
ਨਹੀਂ ਨਹੀਂ, ਕੋਈ ਇਸ਼ੂ ਨਹੀਂ ਗਾ। ਨਹੀਂ ਨਹੀਂ, ਕੋਈ ਇਸ਼ੂ ਨਹੀਂ ਗਾ।
ਸਾਰੀ ਮੇਰੀ
ਹਨਾ।
ਬਾਹਰਲਾ ਬੰਦਾ ਹੁੰਦਾ
ਆਈਸਕ੍ਰੀਮ ਮੈਲਟ ਹੋ ਗਈ, ਜੂਸ
ਕੁਝ
ਕੋਈ।
ਬਣ ਗਈ।
ਹੋਰ ਲਵਾਂ?
ਨਹੀਂ ਨਹੀਂ, ਕੁਛ ਨਹੀਂ ਲੈਣਾ ਬਸ।
ਨਹੀਂ, ਦੱਸੋ ਕੁਛ।
ਨਹੀਂ, ਕੁਛ ਨਹੀਂ ਲੈਣਾ ਹੈਗਾ, ਨਹੀਂ, ਕੁਛ ਨਹੀਂ ਲੈਣਾ। ਇਹਦਾ ਖੋਲੀ ਇੱਕ ਮਿੰਟ, ਪੇਜ ਖੋਲੀ ਇਹਦਾ।
ਅੰਮੀ, ਮੇਰੀ ਆਈਸਕ੍ਰੀਮ ਸਾਰੀ ਮੈਲਟ ਹੋ ਗਈ, ਸਾਰੀ ਨੀਚੇ ਡਿੱਗਣ ਲੱਗ।
ਇਹਦੇ ਬਾਲ ਦਿਖਾਉਣਾ ਤੈਨੂੰ ਮੈਂ, ਬਾਲ ਦੇ ਜ਼ਬਰਦਸਤ ਇਹਦਾ। ਜੂੜਾ ਕਰਕੇ ਲੈ ਕੇ ਇੱਕ ਦਿਨ ਇਹਦੇ ਕਹਿੰਦੇ ਬਾਲ, ਉਹ ਘਰੇ ਵਾਈਫਾਈ ਲਾਉਣਾ ਹੈ ਘਰੇ, ਕਹਿੰਦਾ ਬਾਲ ਕਿੰਨੇ ਸੋਹਣੇ ਆ, ਕਹਿੰਦਾ ਇਹਦੇ। ਖੋਲੀ ਇੱਕ ਮਿੰਟ ਪੇਜ ਇਹਦਾ।
ਤੇ ਸ਼ਰਾਰਤੀ ਹੈ ਕਿ ਸਾਊ ਕੁੱਤਾ ਹੈ ਇਹ?
ਯਾਰ ਉਹਦੀਆਂ ਨਾ ਖਾਓ, ਉਹਨੇ ਗੱਡੀ 'ਚ ਖਾਣੀ ਆ ਕਹਿੰਦਾ ਮੈਂ।
ਚਾਰ ਤੇ ਬਹੁਤ ਹੈ। ਜਿਹਦੇ ਵੱਡੇ ਵੱਡੇ ਵਾਲ ਆ ਉਹ ਦਿਖਾਈਓ ਵੀਡੀਓ ਕਾਲ ਕੱਢ ਕੇ।
ਫਤਿਹ ਵੱਲ ਪਤਾ ਨਹੀਂ ਤੇਰੇ ਵੱਲ ਵੇਂਦਾ।
ਜੇ ਤੁਸੀਂ ਫਤਿਹ ਦੀਆਂ ਚੱਪਲਾਂ ਦੇਖ ਲਓ ਨਾ ਥੱਲੇ
ਓਏ ਫਤਿਹ,
ਉਹ ਤਾਂ ਮੈਂ ਦੇਖ ਲੂੰਗਾ ਬਹੁਤ
ਦੇਖੋ।
ਫਤਿਹ ਖੁਸ਼
ਚਾਰ ਤੇ ਪੂਰਾ। ਠੀਕ ਹੈ, ਮੈਂ ਦੇਖ ਲਈ। ਹਾਂ, ਦੁਕਾਨ ਵੀ ਕਿਸੇ ਘਰੇ ਲੱਭੀ ਹੋਈ ਆ ਵਧੀਆ ਪਿੰਡ ਦੇ ਵਿੱਚ, ਬਹੁਤ ਵਧੀਆ ਫੈਮਿਲੀ ਆ ਉਹਨਾਂ ਦੀ। ਤੇ ਮੈਨੂੰ ਕਹਿੰਦੇ ਤੁਸੀਂ ਏਦਾਂ ਕਰੋ ਮੈਨੂੰ
ਭਾਜੀ, thank you, thank you so much, thank you.
ਉਹ ਵੀਰੇ ਨੂੰ ਤਾਂ ਮਿਲਣਾ ਤੂੰ ਬਾਹਰ ਕੱਢ ਕੇ
<laughs> Bye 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 ਬੇਟਾ, ਬਾਏ
ਆਇਆ, ਬੁਲਾਈ ਉਹਨੂੰ, ਬੁਲਾ ਉਹਨੂੰ,
<laughs> ਬਾਏ। ਉਧਰ ਫਤਿਹ ਨੂੰ ਬਾਏ ਕਰ ਦੋ, ਫਤਿਹ ਨੂੰ ਬਾਏ ਕਰੋ,
ਮਿਲਾ ਦੇ, ਮਿਲਾ ਦੇ ਉਹਨੂੰ, ਉਹਨੂੰ ਮਿਲਾ ਦੇ। ਉਹ ਵੀਰੇ ਨੂੰ ਹੈਲੋ ਕਰਕੇ ਆਓ। ਮੇਰਾ ਸਕੂਲ ਦਾ ਨਾਮ ਦੱਸੋ ਆਪਣਾ, ਕਿਹੜਾ ਸਕੂਲ 'ਚ ਪੜ੍ਹਦੇ ਹੋ?
ਬਾਏ।
ਲੁਧਿਆਣੇ ਦਾ, ਲੁਧਿਆਣੇ ਤੋਂ ਲੈ ਕੇ ਆਇਆ ਸੀਗਾ?
ਉਹਨੂੰ ਵੀ ਮਿਲਣਾ, ਉਹਨੂੰ ਵੀ ਮਿਲਣਾ ਵੀਰੇ ਨੂੰ।
ਇੱਧਰ ਵੀ ਬੜਾ ਵੀਰਾ।
ਲੁਧਿਆਣੇ ਤੋਂ ਲੈਂਦੀ ਸੀ ਇਹ?
ਹੈਲੋ, ਇਧਰ ਮੇਰੇ ਨਾਲ ਵੀ ਹੈਲੋ ਕਰੋ।
ਨਹੀਂ ਲੈਤੀ
ਮੇਰਾ ਲੈਫਟ ਹੱਥ ਆ ਗਿਆ। ਚਲੋ
ਨੰਬਰ
ਚਲ ਫਤਿਹ ਪਿੱਛੇ ਆ ਪਿੱਛੇ।
ਬਾਏ
ਬਾਏ ਬੋਲ ਦੋ, ਬਾਏ।
ਕੀ ਕਿਹਾ ਸੀ ਗੱਡੀ ਦੇ
ਬਾਏ।
ਉੱਧਰ ਕੋਡਾ।
ਲਓ ਜੀ, ਸ਼ੁਕਰ ਸ਼ੁਕਰ।
ਹਾਂ, ਅੰਮਾ ਵੀੜ ਤੇ ਕਹਿਣ ਲਾ ਦਿਓ, ਜੋ ਵੀ ਹੈ ਸਭ ਤੇਰਾ ਮਾਲਕਾ, ਹਨਾ? ਗੱਲ ਤਾਂ ਸਹੀ ਹੈ ਬਈ।
ਲਓ ਜੀ, ਘਰੇ ਪਹੁੰਚ ਗਿਆ। ਬਾਰਾਂ ਵਜੇ ਦਾ ਟਾਈਮ ਹੋ
ਨਿਕਲੋ ਅੱਬਿਆ।
ਹੋ ਜੂਗਾ ਬੰਦ,
ਗਿਆ, ਗਿਆਰਾਂ ਗਿਆਰਾਂ ਚੁਰੰਜਾ ਹੋ ਗਏ ਨੇ।
ਅੰਮਾ, ਮੈਨੂੰ ਦੇ ਫਿਰ ਆਪਾਂ ਦਿਖਾਈਏ।
ਨਾ ਬਸ ਪਰਸ ਦੇ ਤਾਂ ਸਾਰੇ ਪੰਗੇ ਨੇ, ਪਰ ਹੋ ਜਾਊਗਾ, ਹੋ ਜਾਊਗਾ, ਹੋ ਗਿਆ, ਹੋ ਗਿਆ,
ਹੋ ਜੂਗਾ ਬੰਦ।
ਹਾਂ ਹਾਂ ਹੋ ਗਿਆ।
ਹੋ ਗਿਆ, ਹੋ ਗਿਆ।
ਮੇਰੀ ਇੱਕ ਚੱਪਲ ਯਾਰ।
ਆਹ ਦੇਖੋ ਇਹਦੀਆਂ ਚੱਪਲਾਂ ਦੇਖ ਇਹਦੀਆਂ।
ਅੰਮਾ ਦੇ ਪੰਜ ਸੌ ਦੇ ਯਾਰ,
ਕਹਿੰਦਾ ਪਰਸ ਦੇ, ਕਹਿੰਦਾ ਪਹਿਲਾਂ ਮੈਨੂੰ। ਮੈਂ ਪਰਸ ਦੇ ਸਾਰੇ ਪੰਗੇ ਪਏ।
ਪੈਸੇ ਵੀ ਲੈਣੇ ਸੀ ਤਾਂ।
ਪੰਜ ਪੰਜ ਸੌ ਰੁਪਈਆ ਲਿਆ ਭੈਣੇ ਦੋਨਾਂ ਨੇ।
ਲੈ, ਇਹਦਾ ਮਹਿੰਗਾ ਸੌਦਾ ਹੋ ਗਿਆ ਫਿਰ।
ਹੋਰ ਹੋਰ
ਭੈਣਾ ਮੈਨੂੰ ਕਹੀ ਲਾਈਵ ਆ ਜਾਓ, ਹਮਣੇ ਵੇਟ ਕਰ ਰਹੇ ਹਾਂ। ਮੈਂ ਕਿਹਾ ਸਾਡੇ ਨਾਲ ਤਾਂ ਹੋਰ ਹੀ ਕਾਂਡ ਹੋ ਗਿਆ।
ਕਹਿ ਸਾਡੇ ਤਾਂ ਹੋਰ ਹੀ ਕਹਿੰਦੇ ਆਹੀ ਲੈ ਕਿ ਲਾਈਵ ਹੀ ਆਉਣ ਲੱਗਿਆ ਤਾਂ ਹੀ ਚੱਕਰ ਪੈ ਗਿਆ ਇਹ।
ਹਾਂ ਹਾਂ, ਤੁਹਾਡੇ ਕਰਮਾਂ ਤਾਂ ਲਿਖਿਆ ਸੀ ਆਊਟਲੈਟ ਜਾਣਾ। ਦਮੂ ਕਹਿੰਦੀ,
ਮੈਂ ਆਈਸਕ੍ਰੀਮਾਂ ਛਕ ਛਕ ਕੇ ਆਏ ਨੇ ਇਹ।
ਦਮੂ ਕਹਿੰਦੀ ਮੇਰਾ ਕੰਮ ਖਰਾਬ ਕਰਤਾ, ਕਹਿੰਦੀ ਮੈਨੂੰ ਵੀ ਜਾਣਾ ਚਾਹੀਦਾ।
ਉਹ ਅਸੀਂ ਇਸ ਚੱਕਰ 'ਚ ਨਹੀਂ ਨਾ ਗਏ।
ਸਵੇਰੇ ਮੇਲਾ ਤੁਹਾਨੂੰ ਪਤਾ ਸ਼ਾਇਦ।
ਉਸ ਟਾਈਮ ਗੱਲਾਂ ਕੁਝ ਹੋਰ ਸੀ, ਜਦੋਂ ਮਿਲ ਗਿਆ ਨਾ ਉਦੋਂ ਗੱਲਾਂ ਕੁਝ ਹੋਰ ਹੋ ਗਈਆਂ।
ਹੂੰ, ਉਦੋਂ ਗੱਲਾਂ ਹੋਰ ਹੋ ਗਈਆਂ।
ਜਦੋਂ ਫੋਨ ਆ ਗਿਆ ਰਸਤੇ 'ਚ ਵੀ ਭਾਈ ਇਹ ਤਾਂ ਮਿਲ ਗਈ ਪਤਾ।
ਹਾਂ, ਇਹ ਵੀ ਤਾਂ ਨਾਲ ਚੰਗਾ ਹੋਇਆ, ਨਹੀਂ ਤਾਂ ਅੱਗੇ ਫਸਟ ਤੇ ਨੋ ਫਰੰਟ ਤੇ ਬਹਿੰਦੇ ਹਮੇਸ਼ਾ ਹੀ ਜਾ ਕੇ।
ਚੰ ਹੋਰ
ਮੈਂ ਉਹੀ ਤੁਹਾਨੂੰ ਕਿਹਾ, ਮੈਂ ਕਿਹਾ ਹੋਰ ਜਦੋਂ ਵੀ ਅਸੀਂ ਮੈਕਡੀ 'ਚ ਗਏ ਆ ਨਾ, ਉਹ ਜਿੱਥੇ ਫਰੰਟ ਤੇ ਦੋਨੇ ਜਣੇ ਬੈਠੇ ਅਸੀਂ ਉੱਥੇ ਹੀ ਬਹਿੰਦੇ ਆ।
ਹਾਂ, ਉੱਥੇ ਹੀ ਬੈਠੇ ਆ। ਤੂੰ ਇਹ ਸੋਚ।
ਮੈਂ ਤੈਨੂੰ ਕਿਹਾ ਅੱਜ, ਮੈਂ ਕਿਹਾ ਇੱਥੇ ਨਹੀਂ ਬਣਾ, ਨੀਵੀਂ ਜਿਹੀ ਲੱਗ ਰਿਹਾ, ਆਪਾਂ ਸਾਈਡ ਤੇ ਬਹਿੰਦੇ ਆ ਕਿਤੇ।
ਹਾਂ,
ਸਾਈਡ ਤੇ ਬਹਿੰਦੇ ਆਪਾਂ।
ਚਲੋ।
ਐਡਾ ਵੱਡਾ ਪਰਸ ਨਹੀਂ ਦਿਖਿਆ ਦੇਖੋ ਆਪਾਂ ਨੂੰ। ਹਾਂ,
ਮੈਂ ਤੇ ਹੈਰਾਨ, ਤੂੰ ਨਾਲ ਮੇਰੇ ਚੌਂਕੜੀ ਮਾਰ ਕੇ ਬੈਠੀ।
ਮੈਨੂੰ ਅਜੇ ਵੀ ਐ, ਮੈਂ ਕਿਹਾ ਵੀ ਗਲਤ ਹੈ, ਇਹ ਰੋਂਗ ਹੈ, ਉੱਥੇ ਹੈ ਨਹੀਂ ਕੁਝ ਵੀ। ਉਹ ਤੇ ਮੈਂ ਬੈਠੀ ਤੇਰੇ ਲਾਗੇ।
ਉਹ ਸਰਦਾਰ ਮੁੰਡਾ ਜਿਹੜਾ ਬਾਹਰ ਨਹੀਂ ਸੀ ਖੜਾ, ਮੈਂ ਨਹੀਂ ਧੰਨਵਾਦ ਉਹਦਾ, ਇੰਨਾ ਮਤਲਬ ਸਾਊ ਮੁੰਡਾ।
ਉਹ ਮੁੰਡੇ ਨੂੰ
ਅਸੀਂ ਉਹਨੂੰ ਮਾਣ ਆਦਰ ਵੀ ਕਰਦੇ ਰਹੇ ਹਾਂ, ਕਹਿੰਦਾ ਨਹੀਂ। ਇਹ ਸਰਦਾਰ ਜਿਹਾ ਮੁੰਡਾ, ਉਹਨੇ
ਬਾਹਰ ਮੁੰਡਾ ਮਤਲਬ ਕਿਹੜਾ ਖੜਾ ਸੀ ਸਰਦਾਰ ਆਪਣਾ?
ਔਰ ਜਿਹੜਾ ਮੈਂ ਰਮਨ ਨਹੀਂ ਹੈਗਾ ਜਿੰਨਾ।
ਮੈਕਡੀ ਦੀ ਡਰੈਸ ਪਾਈ ਸੀ।